Khalsa Waheguru ji ਕੀ ਫਤਿਹ। ਸਵਾਗਤ ਹੈ ਜੀ ਆਪ ਜੀ ਦਾ ਸਾਡੇ YouTube channel kirtan teacher ਵਿੱਚ। ਅੱਜ ਆਪ ਜੀ ਨੂੰ ਬਹੁਤ ਹੀ ਸੌਖੇ ਤਰੀਕੇ ਨਾਲ ਕੀਰਤਨ ਤੋਂ ਪਹਿਲਾਂ ਹੋਣ ਵਾਲਾ ਸਿਮਰਨ ਦੱਸਿਆ ਜਾਏਗਾ ਜੀ। ਇਹ ਮੇਰੇ ਵੀਰ ਵੀ ਕਰ ਸਕਦੇ ਨੇ ਸਿਮਰਨ ਇਸ ਤਰੀਕੇ ਨਾਲ ਤੇ ਮੇਰੇ ਭੈਣਾਂ ਵੀ ਕਰ ਸਕਦੀਆਂ ਨੇ। ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਸਿਖਾਉਣ ਦਾ ਯਤਨ ਕਰਦੇ ਹਾਂ ਜੀ। ਬੇਨਤੀ ਹੈ ਕਿ ਜੀ ਜਿਹੜੇ ਚੈਨਲ ਵਿੱਚ ਨਵੇਂ ਨੇ ਉਹ ਜ਼ਰੂਰ ਸਬਸਕ੍ਰਾਈਬ ਕਰ ਲੈਣ, ਬੱਚੇ ਵੀ ਸਬਸਕ੍ਰਾਈਬ ਕਰ ਲੈਣ ਤੇ ਮੇਰੀਆਂ ਭੈਣਾਂ ਜਿਹੜੀਆਂ ਘਰ ਵਿੱਚ ਕੀਰਤਨ ਦੀ ਸਿਖਲਾਈ ਲੈਂਦੇ ਹਨ ਉਹ ਵੀ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਨ ਜੀ। ਤੇ ਬੇਨਤੀ ਹੈ ਕਿ ਕਮੈਂਟਾਂ ਰਾਹੀਂ ਜੀ ਸੁਝਾਅ ਆਪਣੇ ਜ਼ਰੂਰ ਦੱਸਿਆ ਕਰੋ, ਤਾਂ ਜੋ ਅਸੀਂ ਹੋਰ ਵੀ ਵਧੀਆ ਲੈਸਨ ਲੈ ਕੇ ਤੁਹਾਡੇ ਅੱਗੇ ਹਾਜ਼ਰ ਹੋਈਏ ਜੀ। ਆਓ ਜੀ, ਇੱਕ ਵਾਰੀ ਤੁਹਾਨੂੰ ਪੂਰਾ ਸਿਮਰਨ ਗਾ ਕੇ ਸੁਣਾਇਆ ਜਾਏਗਾ, ਉਸ ਤੋਂ ਬਾਅਦ ਮੈਂ ਤੁਹਾਨੂੰ ਸਰਗਮ ਦੱਸਦੀ ਹਾਂ। ਆਪਾਂ ਇਸ ਸਕੇਲ ਤੋਂ ਸ਼ੁਰੂ ਕਰਨਾ ਹੈ ਜੀ। ਇਹ ਮੇਰੇ ਵੀਰਾਂ ਦਾ ਸਕੇਲ ਹੈ ਸੀ ਸ਼ਾਰਪ। ਇਸ ਵਿੱਚ ਬੀਬੀਆਂ ਵੀ ਸਿਮਰਨ ਕਰ ਸਕਦੀਆਂ ਨੇ ਜੀ ਕੰਫਰਟੇਬਲ ਹੋ ਕੇ।
ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਇੱਦਾਂ ਜੀ ਤੁਸੀਂ ਸਿਮਰਨ ਕਰ ਸਕਦੇ ਹੋ। ਹੁਣ ਤੁਹਾਨੂੰ ਸਰਗਮ ਦੱਸਦੇ ਹਾਂ ਅਸੀਂ।
ਵਾਹਿਗੁਰੂ ਸਾ ਰੇ ਗਾ ਮਾ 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 ਮਾ, ਸਾ ਰੇ ਗਾ ਮਾ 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 ਮਾ, ਗਾ ਰੇ ਸਾ ਗਾ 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 ਗਾ, ਰੇ ਸਾ ਨੀ ਰੇ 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 ਰੇ, ਮਾ ਗਾ ਸਾ ਰੇ ਸਾ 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 ਸਾ।
ਇੱਕ ਵਾਰੀ ਫੇਰ ਦੇਖੋ।
ਸਾ ਰੇ ਗਾ ਮਾ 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 ਮਾ, ਗਾ ਰੇ ਸਾ ਗਾ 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 ਗਾ, ਰੇ ਸਾ ਨੀ ਰੇ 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 ਰੇ, ਮਾ ਗਾ ਸਾ ਰੇ ਸਾ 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 ਸਾ। ਵਾਹਿਗੁਰੂ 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 ਵਾਹਿਗੁਰੂ।
ਹੁਣ ਅੱਗੇ ਦੇਖੋ।
ਵਾਹਿਗੁਰੂ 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 ਵਾਹਿਗੁਰੂ। ਸਾ ਸਾ ਰੇ ਸਾ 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 ਰੇ ਸਾ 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 ਰੇ ਸਾ, ਨੀ ਨੀ ਧਾ ਧਾ, ਸਾ ਸਾ ਰੇ ਸਾ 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 ਰੇ ਸਾ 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 ਰੇ ਸਾ, ਨੀ ਨੀ ਧਾ ਧਾ। ਵਾਹਿਗੁਰੂ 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 ਵਾਹਿਗੁਰੂ।
ਹੁਣ ਅੱਗੇ ਆਪਾਂ ਵੇਰੀਏਸ਼ਨ ਕਰਾਂਗੇ ਜੀ।
ਵਾਹਿਗੁਰੂ ਮਾ ਪਾ ਮਾ ਧਾ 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 ਧਾ, ਵਾਹਿਗੁਰੂ ਮਾ ਪਾ ਮਾ ਧਾ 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 ਧਾ, ਮਾ ਪ ਮ ਮ ਮ ਮ ਮ, ਮਾ ਪ ਮ ਧਾ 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 ਧਾ, ਮਾ ਪ ਮ ਮ ਮ ਮ ਮ, ਵਾਹਿਗੁਰੂ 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 ਵਾਹਿਗੁਰੂ।
ਹਾਂਜੀ, ਇਸ ਤਰੀਕੇ ਨਾਲ ਤੁਸੀਂ ਸਿਮਰਨ ਬਹੁਤ ਸੌਖੇ ਢੰਗ ਨਾਲ ਜੀ, ਇਹ ਥੋੜ੍ਹੀ ਜਿਹੀ ਸੁਰਾਂ ਹੈਗੀਆਂ ਨੇ, ਇਹਨਾਂ ਵਿੱਚ ਤੁਸੀਂ ਵਜਾ ਸਕਦੇ ਹੋ। ਮੇਰੀਆਂ ਭੈਣਾਂ ਵੀ ਵਜਾ ਸਕਦੀਆਂ ਨੇ ਜੀ, ਵੀਰ ਵੀ ਵਜਾ ਸਕਦੇ ਨੇ। ਉਮੀਦ ਕਰਦੇ ਹਾਂ ਜੀ ਤੁਹਾਨੂੰ ਵੀਡੀਓ ਬਹੁਤ ਸੋਹਣੀ ਲੱਗੀ ਹੋਏਗੀ। ਬਹੁਤ ਵਧੀਆ ਢੰਗ ਨਾਲ ਸਿਖਾਇਆ ਜਾਂਦਾ ਹੈ, ਸਿਖਾਉਣ ਦਾ ਯਤਨ ਕਰਦੇ ਹਾਂ ਜੀ। ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਕਮੈਂਟਾਂ ਰਾਹੀਂ ਆਪਣੇ ਸੁਝਾਅ ਜ਼ਰੂਰ ਦੱਸ ਦਿਆ ਕਰੋ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।